ਕਤਾਂ ਬਾਕੀ ਦੀ ਗੱਲ ਕਰਨੀ ਗੱਲ ਸਹੀ ਹੈਗਾ ਨਹੀਂ ਇਹ ਚੀਜ਼ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਨਤੀ ਆ ਅੱਜ ਇਹ ਪਹਿਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੋਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਂ ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਦੇ ਜਨੇਊ ਬਚਾਓ ਜਨੇਊ ਬਚਾਉਣ ਦਾ ਮੋਲ ਆ ਦੇਣ ਦੇ ਲੈ ਆਪਣੇ ਕਿਰਪਾਨਾਂ ਲਾਓ ਆਜੀ ਸ਼ਰਾਜੀ ਸਿਰੇ ਸਿੰਘ ਸਾਹਿਬ ਜਾਣ ਕਰਦੇ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇਹਨਾਂ ਵੀ ਜਰਾ ਹੈ ਨਾ ਹਲਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ ਬੋਲੀ ਜਾਣ ਤੋਂ ਪਰ ਜਦਣ ਘਰ ਪਈ ਨਾ ਪਤਾ ਉਦੋਂ ਲੱਗਣਾ ਭਾਈ ਸਾਹਿਬ ਗਾਣੀ ਦਾ ਗਾਣੀ ਦਾ ਮੈਂ ਤੁਹਾਨੂੰ ਦੱਸਦਾ ਬਾਪੂ ਹੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ ਫੇਰ ਫਰਾਂਸ ਤੇ ਐਮੀਰੇਟਸ 에ਅਰਲਾਈਨ ਦੁਬਈ ਫਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ 바ਗੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦੋ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਤਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਉਹ ਪਾਜੀ ਗੱਲ ਇਹ ਚੀਜ਼ ਆ ਕਿ ਮੈਂ ਹੁਣ ਸਪੇਨ ਤੋਂ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤੇ ਤੁਹਾਡੀ ਮौज ਆ ਪਰ ਗਕਾਰ ਵੇਖੋ ਨਾ ਮੈਂ ਕੋ ਵਡੀ ਤੇਗ ਪਾ ਕੇ ਚੱਲੇ ਆਵਾ ਤਿੰਨ ਫੁੱਟੀ ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ ਜੀ ਇੱਕ ਮਿੰਟ ਵਾ ਲੈ ਇੱਕ ਮਿੰਟ ਹੋਂ ਤੇ डीसी ਮਿਲਣਾ ਹੋਵੇ ਜਿਹੜਾ ਸਾਡਾ ਪ੍ਰਧਾਨ ਸ਼ਰੋਣੀ ਕਮੇਟੀ ਦਾ ਉਹ ਬੁਇਰ ਹੁੰਦਾ ਪਹਿਲਾਂ ਡੋਰ ਸਾਹਿਬ ਹੁੰਦੇ ਨਾ ਡੀਸੀ ਪੋਸਟ ਆਏ ਵੀ ਮੈਂ ਆਵਾ ਮਿਲਣ ਤੁਹਾਨੂੰ ਇਦਾਂ ਹੀ ਸਾਡੇ ਜੇ ਸ਼ਰੋਣੀ ਕਡੇ ਪ੍ਰਧਾਨ ਆ ਉਹ ਬੁਇਰ ਕੰਡਨ ਤੇ ਹੁੰਦਾ ਮਹੀਨਾ ਮਹੀਨਾ ਇੱਕ ਗੱਲ ਸਾਡੇ ਪਰ ਸਿੱਖ ਸੰਸਥਾਵਾਂ ਜਿਹੜੀਆਂ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਗਏ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਹ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੱਗਦਾ ਪੈਣਾ ਤਿਆਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਰੇਟ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ ਹੈਨਾ ਇਹ ਚੀਜ਼ ਤੇ ਇਹਨਾਂ ਵਾਸਤੇ ਹੈਨਾ ਇਹਨਾਂ ਕਿੰਨਾ ਯਾਰ ਗੰਦ ਪਾਇਆ ਵੀਡੀਓ ਲੈ ਜਿਹੜਾ ਹੈਨਾ ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊ ਹੋਣੀ ਆ ਜੀ ਹੋਣੀ ਆ ਇਹ ਸਮਾਂ ਸਮਾਂ ਬਣਨਾ ਵਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜਨ ਰੱਬ ਭਈਆ ਲੈ ਆ ਗਏ ਇੱਥੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ ਮੈਂ ਘੱਟੋ ਘੱਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ ਇੱਥੇ ਅਮਰਥਾ ਸਾਹਿਬ 에어ਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੁਆਲਿਫਿਕੇਸ਼ਨ ਹੀ ਨਹੀਂ ਇਹ ਵੀ ਹੈ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀ ਹੈ ਨਹੀਂ ਉਹ ਇੱਥੇ ਕੰਮ ਨਹੀਂ ਕਰ ਸਕਦੇ ਬਾਹਰੋਂ ਲਿਆ ਕੇ ਲਾਉਂਦੇ ਆ ਵਾਰੀਅਸ ਸਟੇਟਾਂ ਤੋਂ ਕਿਉਂ ਲੌਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੀ ਨਹੀਂ ਸਾਡੇ ਕਿਸਾਨ ਬੈਠੇ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫਿਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਝਟਦੇ ਚੱਲੇ ਜਾਂਦੇ ਹਣ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਵਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਦੇ ਤਰ ਪਿਆ ਮੇਰੀ ਫਲੈਟ ਕੈਨਸਲ ਹੋਈ ਦਾ ਮੇਰਾ ਸਾਰੀ ਗੱਲਬਾਤ ਕੀਤੀ ਦਾ ਕੋਈ ਨਾ ਕੋਈ ਸਾਨੂੰ ਫਲ ਮਿਲ ਜੂ ਮੈਂ ਕਹਿੰਦਾ ਫਲੈਟ ਕੈਨਸਲ ਹੋ ਗਈ ਲੱਖ ਵਰੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਮੁੱਕ ਰਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ ਕਿਸੇ ਸ਼ੋਭ ਲੱਗ ਹਾਂ ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਭ ਜੀ ਦੀ ਕਿਰਪਾ ਸਦਕਾ ਆਪਣੇ ਕੀਤੇ ਤੇ ਆਪਣੇ ਸਰੂਪ ਤੇ ਆਪਣੇ ਕਕਾਰਾਂ ਤੇ ਭਰੋਸਾ ਹੈ ਨਾ ਤੇ ਇਹ ਚੀਜ਼ ਹੈ ਵੀ ਆਪਾਂ ਮਹਾਰਾ ਇਹ ਤੇ ਮੈਨੂੰ ਹੁਣ ਵਿਸਾਰ ਨਹੀਂ ਦਿੰਦਾ ਉਹਨਾਂ ਨੇ ਤੇ ਬਾਹਰ ਕਾਲ ਭੇਜ ਦਿੰਦਾ ਪਰ ਆਪਾਂ ਜਿਹੜੇ ਕਈ ਪਾਗੇ ਨਹੀਂ ਲਾਉਂਦੇ ਬਾਹਰ ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲਤ ਨਹੀਂ ਨਾ ਹੋਏਗੀ ਪਰ ਆਪਾਂ ਕੋਈ ਨਹੀਂ ਤਿਆਰ ਪਰ ਤਿਆਰ ਨਹੀਂ ਆ ਤੇ ਜੇ ਉਹ 10 ਸਰੀਰ 50 ਸਰੀਰ 100 ਸਰੀਰ ਹੁਣ ਅੱਜ ਇੰਨੇ ਜਿੰਨੇ ਖੜੇ ਆ ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪੈਰਾ ਇਹਨਾਂ ਨਾਲ ਕਰਦੇ ਗੱਲ ਫਰੇਕ ਨਹੀਂ ਯਾਰ ਆਪਣੇ ਘਰ ਦਾ ਡਰ ਗਿਆ ਹੈ ਤੇ ਡਰ ਉਹਦੋਂ ਨਿਕਲਣਾ ਜਦੋਂ ਅੰਦਰ ਖੱਡੇ ਬਾਡੇ ਦਾ ਅੰਮ੍ਰਿਤ ਗਿਆ ਜਦੋਂ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਸ਼ਾ ਦੇ ਅਮਰਤ ਦੀ ਬੂੰਦ ਬੂੰਦ ਰਜੀ ਓਦਣ ਡਰ ਨਿਕਲਣਾ ਨਾਲ ਤੇ ਵੀ ਜੀ ਅਥਾਰਟੀ ਦੀ ਆ ਖਾਂਦੀ ਇਥੇ ਹੈ ਜਿਹੜੀ ਜਿੰਨਾ ਗੱਲ ਕਰੀਏ ਪੇ ਇਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ ਕੋਈ ਨਾ ਮੈਂ ਗੱਲ ਕਰਦਾ ਅਥਾਰਟੀ ਇਹਨਾਂ ਨੇ ਗੱਲ ਕੀਤੀਆਂ ਕੁਝ ਨਹੀਂ ਹੋਣਾ ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਲ ਕਰਨੀ ਪੈਣੀ ਹੈ ਚਾਹੇ ਲੀਗਲ ਕਰੋ ਚਾਹੇ ਅਨਲੀਗਲ ਕਰੋ ਅੱਜ ਕਰੋ ਕੱਲ ਕਰੋ ਪਰ ਕਰਨੀ ਪੈਣੀ ਹੈ ਇਹ ਜਿੱਦਣ ਤੋਂ ਇਹ ਤਾਂ ਗੱਲ ਤੁਹਾਡੀ ਸੱਚੀ ਹੈ ਪਰ ਇਹ ਆਪਰਟ ਕੇਰੀਏ ਜਿੰਨਾ ਗੱਲ ਕਰੀਏ ਸਾਰੀ ਸੀਆਰਪੀ ਆ ਨਹੀਂ ਨਹੀਂ ਸਾਰੀ ਬਾਹਰੋਂ ਸਾਰੇ ਜੋ ਵੀ ਆ ਜਿਤਨਾ ਵੀ ਸਾਰੀ ਤੇ ਬਾਹਰੋਂ ਕਿੰਨਾ ਗੱਲ ਕਰੀਏ ਆਪਣਾ ਹੋਵੇ ਤੇ ਕਿੰਨਾ ਗੱਲ ਕਰੀਏ ਆਪਣੇ ਜਿਵੇਂ ਸਾਰੇ ਫਾਈਲ ਹੋਈ ਆ ਗੱਲ ਆ ਮੈਸੇਜ ਆ ਜੀ ਪੀਪੀ ਵੀ ਕੀ ਬੇਕੀ ਇਨੀਸ਼ੀਏਟਿਵ ਲੈ ਲਏ ਇਹਨਾਂ ਨੂੰ Hello. Hello.